ਬਾਈ ਜੀ ਸਤਿ ਸ਼੍ਰੀ ਅਕਾਲ, ਮੈਂ ਰਾਹੁਲ ਅਤੇ ਮੈਂ ਤੁਹਾਡੇ ਸਾਹਮਣੇ ਇੰਨੇ ਜੋਗੀ ਹੈ ਨਹੀਂ ਗਾਣਾ ਗਾਉਣਾ ਚਾਹੁੰਦਾ। ਉਮੀਦ ਕਰਦਾ ਕਿ ਤੁਸੀਂ ਮੇਰਾ ਗਾਇਆ ਹੋਇਆ ਗਾਣਾ ਪਸੰਦ ਕਰੋਗੇ। ਚਲੋ ਫਿਰ ਆਪਾਂ ਗਾਣਾ ਸਟਾਰਟ ਕਰੀਏ। ਉਹ ਗੱਲ ਸੁਣ ਦੇਸਣ ਨੀ ਦੇਸ ਦੀਏ, ਤੈਨੂੰ ਲੱਗੀ ਹਵਾ ਪਰਦੇਸ ਦੀਏ। ਤੇਰੇ ਵਾਲ ਜੇ ਕਟਾ ਕੇ ਲੀੜੇ ਤੰਗ ਤੰਗ ਪਾ ਕੇ, ਵਾਲ ਜੇ ਕਟਾ ਕੇ ਲੀੜੇ ਤੰਗ ਤੰਗ ਪਾ ਕੇ, ਕੋਈ ਵੇਖ ਲੈ ਪੰਜਾਬੀ ਤੂੰ ਜਵਾਨੀ ਜਰਦੀ ਨੀ, ਤੂੰ ਇੰਨੇ ਜੋਗੀ ਹੈ ਨੀ, ਇੰਨੇ ਜੋਗੀ ਹੈ ਨੀ ਜਿੰਨੀ ਹਵਾ ਕਰਦੀ ਨੀ, ਤੂੰ ਇੰਨੇ ਜੋਗੀ ਹੈ ਨੀ। ਉਹ ਜੀ ਬਣੇ ਪੈਰ ਤੂੰ ਸਲੈਗ ਵਿੱਚ ਪਾਇਆ ਨੀ, ਸਾਨੂੰ ਪਤਾ ਅੱਠ ਵੀ ਕੇ ਐਲ ਵੀ ਤੂੰ ਲਾਇਆ। ਉਹ ਜੀ ਬਣੇ ਪੈਰ ਤੂੰ ਸਲੈਗ ਵਿੱਚ ਪਾਇਆ ਨੀ, ਸਾਨੂੰ ਪਤਾ ਅੱਠ ਵੀ ਕੇ ਐਲ ਵੀ ਤੂੰ ਲਾਇਆ। ਤੇਰੇ ਤਿਲਾਂ 'ਚ ਨਾ ਤੇਲ ਨੀ ਤੂੰ ਬੀਏ ਵਿੱਚੋਂ ਫੇਲ, ਤਿਲਾਂ 'ਚ ਨਾ ਤੇਲ ਨੀ ਤੂੰ ਬੀਏ ਵਿੱਚੋਂ ਫੇਲ। ਤੇਰੇ ਮਾਪੇ ਕਹਿੰਦੇ ਕੁੜੀ ਸਾਡੀ ਬਾਹਰ ਪੜ੍ਹਦੀ ਨੀ, ਤੂੰ ਇੰਨੇ ਜੋਗੀ ਹੈ ਨੀ, ਇੰਨੇ ਜੋਗੀ ਹੈ ਨੀ ਜਿੰਨੀ ਹਵਾ ਕਰਦੀ ਨੀ, ਤੂੰ ਇੰਨੇ ਜੋਗੀ ਹੈ ਨੀ। ਵੀਹ ਡਾਲਰ ਤੋਂ ਵੱਧ ਕਦੇ ਕੱਪੜਾ ਨਾ ਲੈਂਦੀ ਨੀ, ਸਾਰਾ ਦਿਨ ਅੱਖ ਤੇਰੀ ਸੇਲਾਂ ਉੱਤੇ ਰਹਿੰਦੀ। ਵੀਹ ਡਾਲਰ ਤੋਂ ਵੱਧ ਕਦੇ ਕੱਪੜਾ ਨਾ ਲੈਂਦੀ ਨੀ, ਸਾਰਾ ਦਿਨ ਅੱਖ ਤੇਰੀ ਸੇਲਾਂ ਉੱਤੇ ਰਹਿੰਦੀ। ਤਾਂ ਵੀ ਮਾਡਲ ਕਹਾਵੇਂ ਕਾਹਦੀ ਆਕੜ ਦਿਖਾਵੇਂ, ਮਾਡਲ ਕਹਾਵੇਂ ਕਾਹਦੀ ਆਕੜ ਦਿਖਾਵੇਂ। ਤੇਰੇ ਜਿਹੀ ਲੰਡੀ ਪੁੱਚੀ ਸਾਡਾ ਪਾਣੀ ਭਰਦੀ ਨੀ, ਤੂੰ ਇੰਨੇ ਜੋਗੀ ਹੈ ਨੀ, ਇੰਨੇ ਜੋਗੀ ਹੈ ਨੀ ਜਿੰਨੀ ਹਵਾ ਕਰਦੀ ਨੀ, ਤੂੰ ਇੰਨੇ ਜੋਗੀ ਹੈ ਨੀ, ਇੰਨੇ ਜੋਗੀ ਹੈ ਨੀ ਜਿੰਨੀ ਹਵਾ ਕਰਦੀ ਨੀ, ਤੂੰ ਇੰਨੇ ਜੋਗੀ ਹੈ ਨੀ, ਇੰਨੇ ਜੋਗੀ ਹੈ ਨੀ ਜਿੰਨੀ ਹਵਾ ਕਰਦੀ ਨੀ, ਤੂੰ ਇੰਨੇ ਜੋਗੀ ਹੈ ਨੀ। ਉਮੀਦ ਕਰਦਾ ਕਿ ਤੁਸੀਂ ਮੇਰਾ ਗਾਇਆ ਹੋਇਆ ਗਾਣਾ ਪਸੰਦ ਕਰੋਗੇ। ਪਲੀਜ਼ ਇਹ ਗਾਣਾ ਜੇ ਤੁਹਾਨੂੰ ਪਸੰਦ ਆਇਆ ਤਾਂ ਲਾਈਕ ਅਤੇ ਸ਼ੇਅਰ ਕਰੋ। ਧੰਨਵਾਦ।